ਕਈ ਵਾਰ ਤੁਸੀਂ ਮਿਹਨਤ ਤਾਂ ਬਹੁਤ ਕਰਦੇ ਆ, ਪਰ ਤੁਸੀਂ ਕਾਮਯਾਬ ਨਹੀਂ ਹੁੰਦੇ। ਕਾਮਯਾਬ ਨਹੀਂ ਹੁੰਦੇ, ਫਿਰ ਕੋਈ ਬੰਦਾ ਦੁਆ ਕਰ ਦਿੰਦਾ ਆ ਅਤੇ ਤੁਸੀਂ ਕਾਮਯਾਬ ਹੋ ਜਾਂਦੇ ਆ। ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਦੁਕਾਨ ਹੁੰਦੀ ਛੋਟੀ ਜਿਹੀ, ਛੋਟੀ ਜਿਹੀ ਦੁਕਾਨ ਹੁੰਦੀ। ਜਿਸ ਵੇਲੇ ਉਹਦੇ ਵਿੱਚ ਸਵੇਰੇ ਦੁਪਹਿਰੇ ਰਸ਼ ਹੁੰਦਾ ਅਤੇ ਉਹਦੇ ਵਿੱਚ ਬੰਦਾ ਇੱਕ ਰੋਟੀ ਖਾ ਜਾਂਦਾ। ਰੋਟੀ ਖਾ ਕੇ ਉੱਥੋਂ ਨਿਕਲ ਜਾਂਦਾ। ਇੱਕ ਬੰਦਾ ਉੱਥੇ ਨਵਾਂ ਗਿਆ ਹੁੰਦਾ, ਉਹ ਸਿਰਫ ਫਰੀ 'ਚ ਰੋਟੀ ਖਾ ਕੇ ਨਿਕਲਦਾ ਰਹਿੰਦਾ ਉਹ। ਇੱਕ ਬੰਦਾ ਉੱਥੇ ਨਵਾਂ ਜਾਂਦਾ, ਉਹ ਪਹਿਲੇ ਦਿਨ ਦੇਖਦਾ, ਉਹ ਰੋਟੀ ਖਾਂਦਾ ਬੰਦਾ, ਨਿਕਲ ਜਾਂਦਾ। ਦੂਜੇ ਦਿਨ ਵੀ ਦੇਖਦਾ, ਰੋਟੀ ਖਾਂਦਾ, ਨਿਕਲ ਜਾਂਦਾ। ਤੀਜੇ ਦਿਨ ਵੀ ਦੇਖਦਾ, ਰੋਟੀ ਖਾਂਦਾ ਅਤੇ ਨਿਕਲ ਜਾਂਦਾ। ਫਿਰ ਜਿਹੜਾ ਉਹ ਮਾਲਕ ਹੁੰਦਾ, ਉਹਨੂੰ ਦੱਸਦਾ ਜਾ ਕੇ ਉਹ ਬੰਦਾ ਜਿਹੜਾ ਦੇਖ ਲੈਂਦਾ ਉਹਨੂੰ ਵੀ ਇੱਦਾਂ ਦਾ ਵੀ ਬੰਦਾ ਉਹ ਰੋਟੀ ਖਾ ਜਾਂਦਾ, ਉਹ ਫਰੀ 'ਚ ਹੀ ਨਿਕਲ ਜਾਂਦਾ, ਵੀ ਤੁਸੀਂ ਕਦੀ ਇਹਨੂੰ ਕੁਛ ਕਿਹਾ ਨਹੀਂ? ਉਹ ਕਹਿੰਦਾ ਵੀ ਸਾਨੂੰ ਪਤਾ ਆ ਵੀ ਉਹ ਬੰਦਾ ਰੋਟੀ ਖਾਂਦਾ ਅਤੇ ਫਰੀ 'ਚ ਨਿਕਲ ਜਾਂਦਾ। ਨਾਲ ਇਹ ਵੀ ਗੱਲ ਉਹ ਇੱਕ ਤੁਸੀਂ ਨਹੀਂ ਦੱਸਿਆ, ਬਹੁਤ ਜਣਿਆਂ ਨੂੰ ਇਹ ਗੱਲ ਦੱਸੀ ਆ ਅਤੇ ਉਹ ਰੋਟੀ ਖਾ ਕੇ ਕਹਿੰਦਾ ਵੀ ਇੱਕ ਵਾਰੀ ਮੈਂ ਇਹਨੂੰ ਦੇਖਿਆ ਕੋਲ, ਜਾਣੀ ਕਿ ਦੁਕਾਨ ਦੇ ਬੈਕ ਸਾਈਡ, ਇਹ ਪਰਮਾਤਮਾ ਨੂੰ ਫਰਿਆਦ ਕਰਦਾ ਸੀ ਵੀ ਅੱਜ ਇਹਦੀ ਦੁਕਾਨ 'ਤੇ ਰਸ਼ ਬਹੁਤ ਜ਼ਿਆਦਾ ਹੋਵੇ, ਮੈਨੂੰ ਭੁੱਖ ਲੱਗੀ ਹੋਆ ਵੀ ਮੈਂ ਰੋਟੀ ਖਾਣੀ ਆ। ਉਸ ਦਿਨ ਤੋਂ ਕਹਿੰਦਾ ਮੇਰੇ ਤਿੰਨ ਟਾਈਮ ਰਸ਼ ਨਹੀਂ ਟੁੱਟਦਾ, ਰਸ਼ ਨਹੀਂ ਟੁੱਟਦਾ ਅਤੇ ਉਹ ਰੋਟੀ ਖਾ ਜਾਂਦਾ, ਨਿਕਲ ਜਾਂਦਾ। ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪਿਆ ਅਤੇ ਮੈਂ ਇਹਦਾ ਪਿੱਛੇ ਜਾ ਕੇ ਦੇਖਿਆ ਅਤੇ ਇਹ ਪਿੱਛੇ ਜਿਹੇ ਝੋਪੜੀ ਜਿਹੇ 'ਚ ਰਹਿੰਦਾ, ਇਹਦੇ ਜਾਣੀ ਕਿ ਸਰੀਰ ਦੇ ਅੰਦਰ ਵਿੱਚ ਕੋਈ ਪ੍ਰੋਬਲਮ ਪੈ ਗਈ, ਇਸ ਕਰਕੇ ਕੰਮ ਨਹੀਂ ਕਰ ਸਕਦਾ। ਭੀਖ ਮੰਗਣੋਂ ਇਹ ਉੱਦਾਂ ਵੈਸੇ ਸੰਗਦਾ ਆ, ਰੋਟੀ ਖਾਣੀ ਹੁੰਦੀ ਹੈ, ਤਿੰਨ ਟਾਈਮ ਇੱਥੇ ਆ ਕੇ ਖਾ ਜਾਂਦਾ ਆ ਅਤੇ ਸਾਨੂੰ ਇਹਦੇ ਬਾਰੇ ਕੋਈ ਫਰਕ ਨਹੀਂ ਵੀ ਮੇਰੀ ਦੁਕਾਨ ਚੱਲ ਪਈ ਅਤੇ ਫਰਿਆਦ ਇਹਦੇ ਲਈ ਮੈਂ ਕੀਤੀ ਵੀ ਇਹਦਾ ਤੰਦਰੁਸਤ ਹੋ ਜਾਵੇ, ਵੀ ਹੌਲੀ ਹੌਲੀ ਜਿੱਦਾਂ ਇਹ ਥੋੜ੍ਹਾ ਟਾਈਮ ਹੋ ਗਿਆ ਵੀ ਇਹ ਥੋੜ੍ਹਾ ਤੰਦਰੁਸਤ ਹੋ ਗਿਆ। ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਕਈ ਵਾਰੀ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ ਵੀ ਤੁਸੀਂ ਕਾਮਯਾਬ ਨਹੀਂ ਹੁੰਦੇ। ਕੋਈ ਹੋਰ ਕੋਈ ਮਿਹਨਤ ਕਰਦਾ ਹੁੰਦਾ ਅਤੇ ਉਹ ਫਰਿਆਦ ਕਰ ਦਿੰਦਾ ਅਤੇ ਤੁਸੀਂ ਕਾਮਯਾਬ ਹੁੰਦੇ। ਇਸੇ ਕਰਕੇ ਕੋਈ ਬੰਦਾ ਤੁਸੀਂ ਬੜੇ ਹੋ ਜਾਂਦੇ ਹੋ, ਬੰਦਾ ਤੁਹਾਡੇ ਨਾਲ ਬਹੁਤ ਟਾਈਮ ਦਾ ਲੱਗਿਆ ਹੁੰਦਾ, ਕੋਈ ਵਰਕਰ ਰੱਖ ਲਓ, ਕੋਈ ਵੀ ਰੱਖ ਲਓ, ਉਹਨੂੰ ਤਨਖਾਹ ਤੁਸੀਂ ਘੱਟ ਦਿੰਦੇ ਹੁੰਦੇ, ਪਰ ਉਹ 'ਚ ਖੁਸ਼ ਹੁੰਦਾ। ਉਹ ਤੁਹਾਡੇ ਲਈ ਇਹੀ ਦੁਆ ਕਰਦਾ ਹੁੰਦਾ ਵੀ ਤੁਸੀਂ ਕਾਮਯਾਬ ਰਹੋ, ਵੀ ਮੈਨੂੰ ਰੋਟੀ ਮਿਲੀ ਜਾਵੇ। ਕਿਸੇ ਨੂੰ ਵੀ ਕੁਝ ਵੀ ਇੱਦਾਂ ਨਾ ਕਹੋ, ਅਗਲੇ ਨੂੰ ਤਨਖਾਹ ਟਾਈਮ ਸਿਰ ਦਿਓ, ਅਗਲੇ ਨੂੰ ਕਹੋ ਵੀ ਜਿੰਨਾ ਤੂੰ ਕੰਮ ਕਰਦਾ ਕੋਈ ਗੱਲ ਨਹੀਂ। ਅਗਲੇ ਦੀ ਕੋਈ ਮਜਬੂਰੀ ਹੋ ਸਕਦੀ ਆ। ਸ਼ੁਕਰ।